ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਦੀ ਵੀਡੀਓ ਤੁਸੀਂ ਦੇਖ ਹੀ ਲਈ ਜੀ, ਆਪਣੇ ਜਿਹੜਾ ਇਹ ਮਾਰਬਲ ਆ ਤੇ ਇਹ ਆਪਾਂ ਚਿੱਟਾ ਆ, ਇਹਨੂੰ ਆਪਾਂ ਕਿਵੇਂ ਸਾਫ਼ ਕਰਾਂਗੇ। ਕਈ ਭੈਣਾਂ ਦੇ ਕਮੈਂਟ ਆਏ ਸੀਗੇ, ਦੇਖੋ ਜੀ ਆਪਾਂ ਵੀ ਇਹ ਤੁਸੀਂ ਇਹਦੀ ਕਲੀਨਿੰਗ ਕਰਕੇ ਸਾਨੂੰ ਜ਼ਰੂਰ ਦੱਸਿਓ। ਦੇਖੋ, ਜਿਹੜਾ ਇਹ ਜ਼ਿਆਦਾ ਵੱਧ ਤੋਂ ਵੱਧ ਖਰਾਬ ਆਪਣਾ ਇਹ ਮਾਰਬਲ, ਇਹ ਆਪਾਂ ਤੁਹਾਨੂੰ ਇਹੀ ਸਾਫ਼ ਕਰਕੇ ਦਿਖਾਵਾਂਗੇ। ਤੇ ਆਪਾਂ ਪਾਣੀ ਦੇ ਵਿੱਚ ਤਿੰਨ ਚਾਰ ਚੀਜ਼ਾਂ ਮਿਕਸ ਕਰਾਂਗੇ। ਜਿਹੜੀਆਂ ਮਿਕਸ ਕਰਾਂਗੇ ਨਾ, ਤੁਸੀਂ ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖਿਓ। ਤੁਸੀਂ ਪਹਿਲਾਂ ਇਹਨੂੰ ਆਪਣੇ ਪੱਥਰ ਨੂੰ ਦੇਖ ਸਕਦੇ ਹੋ ਤੇ ਆਪਾਂ ਜਿਹੜੀਆਂ ਇਹਨਾਂ ਦੇ ਉੱਤੇ ਚੀਜ਼ਾਂ ਲਗਾਵਾਂਗੇ, ਤੇ ਆਪਾਂ ਪਹਿਲਾਂ ਨਾ ਕੈਮੀਕਲ ਤਿਆਰ ਕਰਦੇ ਹਾਂ ਤੇ ਫਿਰ ਉਹ ਇਹਦੇ ਤੇ ਕਿੰਨੇ ਮਿੰਟ ਲਈ ਲਗਾ ਕੇ ਰੱਖਣਾ ਆ। ਪਹਿਲਾਂ ਤੁਸੀਂ ਇਹਨੂੰ ਚੈੱਕ ਕਰੋ ਚੰਗੀ ਤਰ੍ਹਾਂ ਨਾਲ, ਉਸ ਤੋਂ ਬਾਅਦ ਆਪਾਂ ਸਾਫ਼ ਕੀਤਾ ਵੀ ਇਹ ਦਿਖਾਵਾਂਗੇ। ਕਈ ਵਾਰੀ ਦੇਖੋ ਜੀ, ਆਪਾਂ ਹਰ ਰੋਜ਼ ਹੀ ਪੋਚਾ ਲਗਾਉਂਦੇ ਹਾਂ। ਪੋਚੇ ਦੇ ਪਾਣੀ ਦੇ ਵਿੱਚ ਤੁਸੀਂ ਇੱਕ ਪੋਚ ਸ਼ੈਂਪੂ ਦੀ ਹਫ਼ਤੇ ਦੇ ਵਿੱਚ ਜ਼ਰੂਰ ਪਾਇਆ ਕਰੋ, ਫਿਰ ਉਹਦੇ ਨਾਲ ਕਲੀਨਿੰਗ ਬਹੁਤ ਵਧੀਆ ਹੁੰਦੀ ਆ। ਦੇਖੋ ਜੀ, ਇੱਥੇ ਆਪਣਾ ਇਹ ਜਿਹੜਾ ਜ਼ਿਆਦਾ ਪੱਥਰ ਖਰਾਬ ਸੀ, ਆਪਾਂ ਉਹਦੀ ਤੁਹਾਨੂੰ ਕਲੀਨਿੰਗ ਕਰਕੇ ਦਿਖਾਵਾਂਗੇ। ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਚਲੋ ਆਪਾਂ ਜੇ ਤੁਹਾਡਾ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਆਪਾਂ ਵੀਡੀਓ ਸਟਾਰਟ ਕਰਦੇ ਹਾਂ। ਚਲੋ ਆਪਾਂ ਹੁਣ ਰੱਖਦੇ ਹਾਂ ਪਾਣੀ ਗਰਮ। ਲਓ ਜੀ, ਆਪਾਂ ਨੇ ਇੱਥੇ ਨਾ ਪਾਣੀ ਨੂੰ ਗਰਮ ਰੱਖਤਾ। ਇਹਦੇ ਵਿੱਚ ਆਪਾਂ ਜਿਹੜੀਆਂ ਜਿਹੜੀਆਂ ਚੀਜ਼ਾਂ ਐਡ ਕਰਾਂਗੇ ਉਹ ਤੁਹਾਨੂੰ ਦੱਸਦੇ ਹਾਂ। ਤੇ ਪਹਿਲਾਂ ਤਾਂ ਲਵਾਂਗੇ ਜੀ ਆਪਾਂ ਸਰਫ। ਸਰਫ ਦਾ ਆਪਾਂ ਨੇ ਡੇਢ ਚਮਚਾ ਲਿਆ। ਦੇਖੋ ਜੀ, ਜੇ ਤੁਹਾਡਾ ਪੱਥਰ ਜ਼ਿਆਦਾ ਆ ਤਾਂ ਉਸ ਤਰੀਕੇ ਨਾਲ ਤੁਸੀਂ ਇਹਦੀ ਮਾਤਰਾ ਵਧਾ ਸਕਦੇ ਹੋ। ਥੋੜ੍ਹਾ ਜਿਹਾ ਇਹਦੇ ਵਿੱਚ ਆਪਾਂ ਹੋਰ ਵੀ ਪਾਣੀ ਪਾਵਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਹੁਣ ਆਪਾਂ ਪਹਿਲਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਈਏ। ਸਰਫ ਆਪਣੀ ਪਾਣੀ ਦੇ ਵਿੱਚ ਬਿਲਕੁਲ ਹੋ ਗਈ ਮਿਕਸ। ਆਪਾਂ ਇੱਕ ਚਮਚਾ ਲਵਾਂਗੇ ਜੀ ਚਿੱਟੇ ਨਮਕ ਦਾ। ਤੇ ਇਸ ਤੋਂ ਬਾਅਦ ਅਗਲੀ ਚੀਜ਼ ਪਾਵਾਂਗੇ ਆਪਾਂ ਵਿਨੇਗਰ। ਦੇਖੋ ਜੀ, ਜੇ ਆਪਣਾ ਜ਼ਿਆਦਾ ਪੱਥਰ ਆ ਖਰਾਬ ਜਾਂ ਆਪਾਂ ਨੇ ਜ਼ਿਆਦਾ ਕਲੀਨਿੰਗ ਕਰਨੀ ਹੈ ਪੱਥਰ ਦੀ, ਤੁਸੀਂ ਉਸ ਹਿਸਾਬ ਨਾਲ ਇਹਦੀ ਮਾਤਰਾ ਵਧਾ ਸਕਦੇ ਹੋ। ਤੇ ਹੁਣ ਅਗਲੀ ਚੀਜ਼ ਹੈਗੀ ਆਪਣੀ ਈਨੋ, ਤੇ ਇਹ ਵੀ ਆਪਾਂ ਐਡ ਕਰ ਦਾਂਗੇ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲੈਂਦੇ ਹਾਂ। ਆਪਣਾ ਜਿੰਨਾ ਮਰਜ਼ੀ ਮਾਰਬਲ ਗੰਦੇ ਤੋਂ ਗੰਦਾ ਹੋਵੇ ਤੇ ਬਹੁਤ ਹੀ ਵਧੀਆ ਕਲੀਨਿੰਗ ਹੁੰਦੀ ਆ। ਜੇ ਤੁਸੀਂ ਹਫ਼ਤੇ ਦੇ ਵਿੱਚ ਇੱਕ ਵੀ ਪੋਚ ਸ਼ੈਂਪੂ ਦੀ ਪਾ ਕੇ ਵੀ ਪੋਚਾ ਲਗਾਓਗੇ ਤਾਂ ਵੀ ਤੁਹਾਡਾ ਮਾਰਬਲ ਬਹੁਤ ਹੀ ਵਧੀਆ ਸਾਫ਼ ਹੋ ਜਾਊਗਾ।
ਚਲੋ ਹੁਣ ਆਪਾਂ ਜੀ ਗੈਸ ਨੂੰ ਬੰਦ ਕਰ ਦਿੰਨੇ ਆ। ਹੁਣ ਆਪਣੀਆਂ ਜਿਹੜੀਆਂ ਸਾਰੀਆਂ ਚੀਜ਼ਾਂ ਆਪਾਂ ਨੇ ਇਹਦੇ ਵਿੱਚ ਪਾਣੀ ਦੇ ਵਿੱਚ ਪਾਈਆਂ ਸੀ, ਉਹ ਮਿਕਸ ਹੋ ਗਈਆਂ ਚੰਗੀ ਤਰ੍ਹਾਂ ਨਾਲ। ਇਹਦੇ ਵਿੱਚ ਆਪਾਂ ਅੱਧਾ ਗਲਾਸ ਪਾਣੀ ਦਾ ਹੋਰ ਪਾਵਾਂਗੇ। ਕਿਲੋ ਤੋਂ ਆਪਣਾ ਥੋੜ੍ਹਾ ਜਿਹਾ ਪਾਣੀ ਘੱਟ ਸੀਗਾ, ਆਪਾਂ ਅੱਧਾ ਗਲਾਸ ਇਹਦੇ ਵਿੱਚ ਪਾਣੀ ਦਾ ਹੋਰ ਐਡ ਕਰਾਂਗੇ ਤੇ ਆਪਣਾ ਕਿਲੋ ਪਾਣੀ ਹੋ ਜਾਣਾ। ਦੇਖੋ ਜੀ, ਜੇ ਤੁਸੀਂ ਜ਼ਿਆਦਾ ਪੱਥਰ ਨੂੰ ਕਲੀਨਿੰਗ ਕਰਨਾ ਆ, ਉਸ ਹਿਸਾਬ ਨਾਲ ਇਹਦੀ ਤੁਸੀਂ ਮਾਤਰਾ, ਜਿਹੜੀਆਂ ਚੀਜ਼ਾਂ ਆਪਾਂ ਇਹਦੇ ਵਿੱਚ ਪਾਈਆਂ ਨੇ, ਉਹਦੀ ਤੁਸੀਂ ਵਧਾ ਸਕਦੇ ਹੋ। ਤੇ ਕਈ ਵਾਰੀ ਭੈਣਾਂ ਦੇ ਕਮੈਂਟ ਆਉਂਦੇ ਹੁੰਦੇ ਆ ਨਾ ਵੀ ਆਪਾਂ ਕਿਹੜੀ ਚੀਜ਼ ਕਿੰਨੀ ਕਿੰਨੀ ਪਾਉਣੀ ਆ। ਦੇਖੋ ਜੀ, ਆਪਾਂ ਨੇ ਤੁਹਾਨੂੰ ਦੱਸਤਾ, ਇੱਕ ਚਮਚਾ ਆਪਾਂ ਨੇ ਨਮਕ ਦਾ ਲਿਆ ਸੀ, ਡੇਢ ਚਮਚਾ ਸਰਫ ਦਾ ਲਿਆ ਸੀ, ਇੱਕ ਲਿਆ ਪੌਚ ਆਪਾਂ ਨੇ ਈਨੋ ਦਾ ਤੇ ਆਪਾਂ ਨੇ ਥੋੜ੍ਹਾ ਜਿਹਾ ਲਿਆ ਵਿਨੇਗਰ ਚਿੱਟਾ। ਲਓ ਜੀ, ਹੁਣ ਆਪਾਂ ਨੇ ਗੈਸ ਨੂੰ ਬੰਦ ਕਰਤਾ। ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਇੱਕ ਗਲਾਸ ਹੀ ਪਾਣੀ ਦਾ ਮਿਕਸ ਕਰਾਂਗੇ, ਹੋਰ ਜ਼ਿਆਦਾ ਨਹੀਂ ਕਰਾਂਗੇ। ਲਓ ਜੀ, ਆਪਾਂ ਨਾ ਇਹਦੇ ਵਿੱਚ ਅੱਧਾ ਕੁ ਗਲਾਸ ਪਾਣੀ ਦਾ ਹੋਰ ਪਾ ਲਿਆ, ਆਪਾਂ ਜ਼ਿਆਦਾ ਨਹੀਂ ਪਾਵਾਂਗੇ ਆਪਣਾ, ਕਿਉਂਕਿ ਤੁਹਾਨੂੰ ਆਪਾਂ ਨਾ ਥੋੜ੍ਹਾ ਜਿਹੜਾ ਪੱਥਰ ਆ ਉਹੀ ਸਾਫ਼ ਕਰਕੇ ਦਿਖਾਵਾਂਗੇ, ਜਿਹੜਾ ਜ਼ਿਆਦਾ ਹੀ ਗੰਦਾ ਆ। ਜੀ ਹੁਣ ਆਪਾਂ ਕਰਦੇ ਹਾਂ ਮਾਰਬਲ ਨੂੰ ਸਾਫ਼। ਜੀ ਹੁਣ ਆਪਾਂ ਤੁਹਾਨੂੰ ਸਾਫ਼ ਕਰਕੇ ਦਿਖਾਉਂਦੇ ਆ। ਤੇ ਜਿਹੜਾ ਆਪਾਂ ਨੇ ਨਾ ਇਹ ਘੋਲ ਤਿਆਰ ਕੀਤਾ, ਇਹਨੂੰ ਪਹਿਲਾਂ ਥੋੜ੍ਹਾ ਜਿਹਾ ਸਾਰੇ ਹੀ ਆਪਾਂ ਪਾ ਦਾਂਗੇ। ਇਹਨੂੰ ਤੁਸੀਂ ਨਾ ਪੰਜ ਕੁ ਮਿੰਟ ਲਈ ਪਾ ਕੇ ਛੱਡ ਦਿਓ। ਜਿੰਨਾ ਵੀ ਇਹ ਆਪਣਾ ਮਾਰਬਲ ਖਰਾਬ ਹੋਇਆ ਹੋਊਗਾ ਤੇ ਬਿਲਕੁਲ ਹੀ ਸਾਫ਼ ਹੋ ਜਾਊ। ਹੁਣ ਦੇਖੋ ਜੀ, ਜਿਹੜਾ ਆਪਾਂ ਨੇ ਇਹ ਕੈਮੀਕਲ ਤਿਆਰ ਕੀਤਾ ਸੀ, ਉਹ ਆਪਾਂ ਨੇ ਸਿਰਫ ਪੰਜ ਕੁ ਮਿੰਟ ਲਈ ਪਾ ਕੇ ਛੱਡਾਂਗੇ, ਜ਼ਿਆਦਾ ਨਹੀਂ ਆਪਾਂ ਟਾਈਮ ਵੇਸਟ ਕਰਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਸਾਫ਼ ਕਰਨਾ ਸ਼ੁਰੂ ਕਰਦੇ ਹਾਂ। ਲਓ ਜੀ, ਪੰਜ ਮਿੰਟ ਹੋ ਗਏ ਤੇ ਹੁਣ ਆਪਾਂ ਨਾ ਇਹਨੂੰ ਚੰਗੀ ਤਰ੍ਹਾਂ ਨਾਲ ਸਾਫ਼ ਕਰਾਂਗੇ। ਤੁਸੀਂ ਇਸ ਤਰੀਕੇ ਦਾ ਇੱਕ ਬੁਰਸ਼ ਲੈਣਾ ਵਾ, ਇਹ ਬੁਰਸ਼ ਦੇ ਨਾਲ ਬਹੁਤ ਹੀ ਵਧੀਆ ਕਲੀਨਿੰਗ ਹੁੰਦੀ ਆ। ਕਈ ਵਾਰੀ ਆਪਣੇ ਕੋਲੇ ਟਾਈਮ ਨਹੀਂ ਹੁੰਦਾ ਹੈਗਾ ਪੱਥਰ ਨੂੰ ਸਾਫ਼ ਕਰਨ ਵਾਸਤੇ। ਦੇਖੋ ਜੀ, ਤੁਸੀਂ ਇੱਕ ਸਪਰੇਅ ਵਾਲੀ ਬੋਤਲ ਹੁੰਦੀ ਆ ਤੇ ਉਹਦੇ ਵਿੱਚ ਤੁਸੀਂ ਇਹ ਜਿਹੜਾ ਆਪਾਂ ਨੇ ਕੈਮੀਕਲ ਤਿਆਰ ਕੀਤਾ, ਉਹਦੇ ਵਿੱਚ ਪਾ ਕੇ ਇਹਦਾ ਛਿੜਕਾਅ ਕਰਕੇ ਵੀ ਤੁਸੀਂ ਪੰਜ ਦਸ ਮਿੰਟ ਲਈ ਰੱਖ ਸਕਦੇ ਹੋ। ਕਈ ਵਾਰੀ ਆਪਣੇ ਕਮਰਿਆਂ ਦੇ ਵਿੱਚ ਜ਼ਿਆਦਾ ਪੱਥਰ ਖਰਾਬ ਹੁੰਦਾ ਵਾ।
ਲਓ ਜੀ, ਆਪਣੇ ਬੁਰਸ਼ ਨਾਲ ਬਿਲਕੁਲ ਸਾਫ਼ ਕਰਤਾ ਤੇ ਹੁਣ ਇਸ ਤੋਂ ਬਾਅਦ ਆਪਾਂ ਨਾ ਹੁਣ ਇਹ ਪਾਣੀ ਦੇ ਨਾਲ ਸਾਫ਼ ਕਰ ਦਿੰਨੇ ਆ ਤੇ ਫਿਰ ਉਦੋਂ ਬਾਅਦ 'ਚ ਆਪਾਂ ਤੁਹਾਨੂੰ ਦਿਖਾਉਂਦੇ ਆ ਵੀ ਇਹਦਾ ਕਿਹੋ ਜਿਹਾ ਰਿਜ਼ਲਟ ਮਿਲਿਆ ਵਾ। ਤੁਸੀਂ ਕਿਵੇਂ ਪੱਥਰ ਨੂੰ, ਮਾਰਬਲ ਨੂੰ ਸਾਫ਼ ਕਰ ਸਕਦੇ ਹੋ, ਚਿੱਟੇ ਤੋਂ ਚਿੱਟੇ ਨੂੰ ਵੀ, ਜਿੰਨਾ ਮਰਜ਼ੀ ਗੰਦੇ ਤੋਂ ਗੰਦਾ ਹੋਵੇ। ਲਓ ਜੀ, ਆਪਣਾ ਚਿੱਟੇ ਰੰਗ ਦਾ ਮਾਰਬਲ ਪੱਥਰ ਬਿਲਕੁਲ ਹੋ ਗਿਆ ਕਲੀਨ ਤੇ ਤੁਹਾਨੂੰ ਆਪਾਂ ਨੇ ਸਾਫ਼ ਕਰਨ ਤੋਂ ਪਹਿਲਾਂ ਵੀ ਦਿਖਾਇਆ ਸੀਗਾ, ਹੁਣ ਵੀ ਤੁਸੀਂ ਇਹਦੀ ਕਲੀਨਿੰਗ ਦੇਖ ਸਕਦੇ ਹੋ। ਨਾਰਮਲੀ ਆਪਣੇ ਇਹ ਘਰ ਦੇ ਵਿੱਚ ਚੀਜ਼ਾਂ ਹੁੰਦੀਆਂ ਜਿਨ੍ਹਾਂ ਦੇ ਨਾਲ ਆਪਾਂ ਚੰਗੀ ਤਰ੍ਹਾਂ ਨਾਲ ਸਾਫ਼ ਕਰ ਸਕਦੇ ਹਾਂ। ਦੇਖੋ ਜੀ, ਜਿੰਨਾ ਮਰਜ਼ੀ ਗੰਦੇ ਤੋਂ ਗੰਦਾ ਹੋਵੇ, ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਸਾਫ਼ ਕਰ ਸਕਦੇ ਹਾਂ। ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਆ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜੀ। ਆਪਾਂ ਜੀ ਮਿਲਦੇ ਹਾਂ ਹੁਣ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।